ਓਏ ਚੱਲ ਚੱਲ ਚੱਲ, ਲੈ ਗਈ ਰਹਿ ਗਈ ਲੈ ਗਈ, ਚੱਲ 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 ਚੱਲ, ਬਣ ਗਈ ਗੱਲ, ਬਣ ਗਈ। ਓਏ ਬਣ ਗਈ ਬਣ ਗਈ ਗੱਲ ਬਣ ਗਈ।
ਓਏ ਅੱਗਾ ਵੀਡੀਓ ਬਣਾ
ਓਏ ਆ ਕੀ ਹੋ ਗਿਆ ਓਏ?
ਉਹ ਸਾਰਾ ਹੀ ਚੱਕਾ ਗਿਆ।
ਓਏ ਆ ਕੀ ਹੋ ਗਿਆ? ਕੁਛ ਨਹੀਂ ਆਇਆ, ਕੁਛ ਨਹੀਂ ਆਇਆ, ਹੀ ਨਿਕਲਿਆ।
ਦਾਖਲ ਸਰੀ ਲਗਾ ਲਈ ਉੱਤੇ ਲੈ।
ਆ ਲੈ ਰਾ, ਬਹੁਤ ਵਧੀਆ ਹੋ ਗਿਆ, ਨਿਕਲ ਗਿਆ ਬਸ, ਨਿਕਲ ਗਈ ਨਿਕਲ।
ਸਿਰ ਚ ਨਾ ਖਾ ਲਈ ਤੂੰ ਸੂਏ ਜੀ।
ਆਬੇ ਕੰਮ ਤਾਂ ਖਤਰੇ ਵਾਲਾ ਹੀ ਕਰ ਰੱਖਿਆ ਮੁੰਡੇ ਨੇ। ਰਾਜਦੀਪ ਸੀਗਾ ਡਰਾਈਵਰ,
ਆਹ ਨਿੱਕੂ ਸੀਗਾ, ਮੈਂ ਨਹੀਂ।
ਪਰਲੇ ਪਾਸੇ ਜਾ ਕੇ ਦੇਖ।
ਰਾਜਦੀਪ ਨੇ ਬੁਰਕੀ ਫਸਾਤੀ ਇੱਥੇ।
ਅੰਦਰਲੀ ਸਾਈਡ।
ਹੋਰ ਨਾ
ਰਾਜਦੀਪ ਡਰਾਈਵਰ ਸੀ ਨਿੱਕੂ ਦਾ ਵਿਚਾਰੇ ਦਾ ਨਾਂ। ਨਿੱਕੂ ਦਾ ਬਹੁਤ ਤਗੜਾ ਡਰਾਈਵਰ ਹੈ, ਇੰਨੀ ਤੱਕ ਪਾਉਂਦਾ ਨਿੱਕੂ ਦਾ ਹਿੱਸਾ ਹੀ ਲਾਉਂਦਾ ਜਮਾ।
ਹਾਂ, ਕੱਢਦਾ ਹੀ ਨਹੀਂ ਕਟਰ ਸਣੇ।
ਨਿੱਕੂ ਦਾ ਟਾਇਰ ਦਿਸਣੋਂ ਹਟਾ ਦਿੰਦਾ।
ਤੇ ਹੁਣ
ਨਿੱਕੂ ਦੇ ਕੰਮ ਸੀ।
ਨਿੱਕੂ ਨਾ
ਨਾਲ
ਨਿੱਕੂ ਕਰਮ ਵਾਲਾ ਬਾਈ, ਨਿੱਕੂ ਬਹੁਤ ਕਰਮ ਵਾਲਾ। ਨਿੱਕੂ ਦੇ ਮਸ਼ੀਨ ਖਬੋ ਦਿੰਦਾ ਪਰ ਨਿਕਲ ਜਾਂਦੀ ਹੈ।
ਨਾਲ ਤੁਸੀਂ ਦੋ ਨਾਲ ਦੋਨੇ ਸੀਗੇ ਤੁਸੀਂ
ਜਿਹੜਾ ਟਾਂਕ ਰਹਿ ਜਾਂਦਾ ਨਾ ਕਈ ਵਾਰੀ ਥੱਬਾ ਪਰਾਲੀ ਦਾ ਸੱਟ ਕੇ ਕੱਢ ਦੂ, ਆਂਦਾ ਕਿ ਹਿੱਸਾ ਲਾ ਕੇ ਹਟਾ।
ਬੁੱਕ ਹੋਰ ਦੱਬ ਤੇ ਉੱਤੇ।
ਆਬੇ ਕੰਮ ਤਾਂ ਖਤਰੇ ਵਾਲਾ ਹੀ ਹੋਇਆ ਪਿਆ।
ਬਾਈ ਸਤੀਏ ਨਾਲ ਸੀ ਬੋਲ ਮਾਰ ਕੇ ਤੇ ਨਾ ਫਸਾਤੀ, ਥੱਬੇ ਪਰਾਲੀ ਤੇ ਸਿੱਟ ਕੇ ਕੱਢ ਕੇ ਲਿਆ।
ਆਈ ਬੈਠੀ ਇੱਥੇ ਵੀ।
ਅਬੇ New holland ਛੱਤੀ ਤੀਹ ਲਿਆ ਰੱਖਿਆ ਫੋਰ ਬਾਈ ਫੋਰ, ਉਧਰੋਂ ਝੋਟਾ ਦੂਜਾ ਵੀ ਖੜਾ ਹੈ। ਟੋਚਨਾ ਜ਼ੋਰ ਜ਼ੋਰ ਪੂਰਾ ਲਵਾ ਕੇ ਦੇਤਾ ਤੇ ਇਧਰੋਂ ਡੀਆਈ ਦਾ ਵੀ ਪੂਰਾ ਜ਼ੋਰ ਲਵਾਤਾ। ਹੁਣ ਕਟਰ ਤੇ ਲੱਗਿਆ ਪਿਆ ਪੂਰਾ। ਕਟਰ ਤੋਂ ਜਦੋਂ ਮਿੱਟੀ ਹਟੂਗੀ ਫਿਰ ਜਾ ਕੇ ਗੱਲ ਬਣੂਗੀ, ਫੋਈ ਨਹੀਂ ਪੈਣ ਦਿੰਦੇ ਟਰੈਕਟਰਾਂ ਦਾ। ਦਿਖਾਉਣੇ ਆ ਪੂਰੀ ਵੀਡੀਓ, ਦੇਖਿਓ ਆਊ ਨਜ਼ਾਰਾ ਪੂਰਾ। ਨਜ਼ਾਰਾ ਤਾਂ ਕਾਹਦਾ ਹੈ, ਫਸਿਆ ਪਿਆ ਕੰਮ, ਅੱਧੀ ਰਾਤ ਹੋਈ ਪਈ ਹੈ।
ਪਿਓ ਆਈ ਤਾਂ ਹੋਏ ਸੀ।
ਪਾਥੀ ਜੀ ਨਿਕਲੇ ਬਾਅਦ।
ਉਹ ਉਤਲੇ ਲਿਓ
ਦੁਬਾਰੇ।
ਮਾੜੇ ਮਾੜੇ ਲੱਗਿਆ ਤਾਂ ਚੱਲ ਰਹੇ ਹੋ, ਦੇਖ ਕੇ ਚੱਕੇ ਜੂ ਮਾੜੇ ਦੇਖਿਆ।
ਰੇਸ ਰੂਸ ਫੁੱਲ ਹੀ ਰੱਖਿਓ New holland ਦੀ ਤੇ।
ਹੋਲੈਂਡ ਦੀ।
ਨਿੱਕੂ ਨੂੰ ਰੱਖੋ ਹੁਣ ਅੱਗੇ, ਨਿੱਕੂ ਹੈੱਡ ਹੈ ਨਾ ਪੂਰਾ ਹੁਣ।
ਆ ਤੂੰ ਅੱਧਾ ਘੰਟਾ ਪਹਿਲਾਂ ਫੋਨ ਕਰਿਆ ਸੀ, ਉਦੋਂ ਤਾਂ ਮੈਨੂੰ ਲੱਗਿਆ ਸੀ ਖੇਤ ਨੂੰ ਟੱਪ ਗਏ ਸੀ।
ਸੱਬਲ ਹੈੱਡ ਬਣਾਓ ਇਹਨੂੰ।
ਨਹੀਂ, ਸਭ ਕੁਝ ਦੋਗੇ ਰੋਟੀਆਂ ਨੂੰ ਸਾਂਝ ਕਰਾਓ, ਇਤਨ ਫੋਨ ਆ ਗਿਓ।
ਬੱਚੇ ਬੰਨੇ ਕਰਕੇ ਆਇਆ। ਫੇਰ ਜਦੋਂ ਹੋ ਉੱਥੋਂ ਮੈਂ ਕਿਹਾ ਲਾਈਟਾਂ ਪਤਾ ਨਹੀਂ ਕਿਵੇਂ ਜਗੀ ਜਾਂਦੀਆਂ ਤੇ
ਮੈਂ ਉੱਥੇ ਠਾਲਤੀ ਸੀ।
ਉਹ ਤੇ ਠਾਲਤੀ ਉਹਨੇ।
ਉਹ ਨਾ
ਇਹ ਹੋ ਉੱਥੇ ਟਰਾਲੇ ਕਹਿੰਦਾ ਮੈਂ ਭੈਣ ਦਾ ਛੇੜੀ ਲੈ ਜਾਣਾ।
ਉਹ ਟਰਾਲੀ
ਦੇ ਸਾਰੀਆਂ ਦੇ ਰਾਤ
ਭਾਈ ਜੀ, ਉਧਰੋਂ ਆਏ ਨੂੰ ਟੱਪੇ ਹੁੰਦੀ, ਇੱਧਰ ਉਧਰ ਜਾਂਦੀ ਨਹੀਂ। ਕਟਰ ਦੇ ਬਰਾਬਰ ਸਮਾਨ ਕਿੰਨਾ ਹੈ?
ਆ ਹੋਈ ਹੈ ਸੱਬਲ।
ਕਟਰ ਖੜਾ ਨਹੀਂ ਜਾਂਦਾ।
ਸੱਬਲਾਂ ਦਾ ਕੰਮ ਹੀ ਕਰਤਾ ਹੁਣ ਤੂੰ।
ਓਏ ਆਹ ਹੋਰ ਕੱਢ ਲਾ, ਤੂੜੀ ਪਈ ਐ।
ਲੈ ਬੈਠੋ ਨਾ ਲੱਖੇ ਟਰੈਟਾਂ ਤੇ।
ਚਲੋ।
ਲੈ ਚਲੋ, ਦੱਸੋ ਕਿਹੜੇ ਤੇ ਬੈਠਣਾ?
ਮੈਂ ਤਾਂ ਨਾ ਤੁਸੀਂ ਤੀਜਾ ਹੀ ਪਾ ਲਓ, ਵਧੀਆ ਰਹੂ।
ਪੁਰਾਂ ਛੱਤੀ ਤੀ ਖੜਾ।
ਤੀਜਾ ਪਾ ਲਓ ਹੁਣ ਤਾਂ।
ਆ ਫੜੋ ਤੋਤੇ ਬੈਗ।
ਤਿੰਨ ਟਰੈਕਟਰ ਪੈਣਗੇ ਬਾਬੇ, ਉਹ ਉਹਦੇ ਕੰਮ ਖਤਰੇ ਵਾਲੇ ਕਰਤਾ ਨਿੱਕੂ ਨੇ ਵੀ ਤੇ ਰਾਜਦੀਪ ਨੇ ਵੀ।
ਕਿੱਥੇ ਆ? ਇੱਧਰ ਕਰ ਲੈ ਰਾਜੂ ਕੋਲ।
ਤੇ ਨਾ ਜੜੂ।
ਰਾਜਦੀਪ ਤਾਂ ਹੈ ਹੀ ਨਹੀਂ।
ਰਾਜਦੀਪ ਦਾ ਨਾਂ ਤਾਂ ਲਾਵਾਂਗੇ ਵਿੱਚ ਹੁਣ।
ਉਹ ਰਾਜ ਦੀ ਬਾ
ਅੰਗਲ ਪਾ ਲਓ ਬਾਈ ਜੀ ਹੁਣ ਜਿੰਨੇ ਪੈਂਦੇ ਆ।
ਅੱਗੇ ਕਰ ਲੈ, ਬਰਾਬਰ ਪਾਏਗਾ ਤੂੰ। ਮੈਂ ਤੈਨੂੰ ਕਿਹਾ ਨਾ ਵੀ ਇੱਕ ਇੱਥੇ ਬਾਲਣਾ, ਇੱਕ ਤੇਰੇ ਵਾਲਾ ਉੱਥੇ ਬਰਾਬਰ ਪਾ, ਡੀਏ ਮੂਹਰੇ ਲੱਗੇ ਰਹੋ holland ਦੇ।
ਪਰਲੇ ਪਾਸੇ ਲਿਆ।
ਉਹਨਾਂ ਨੂੰ ਕੱਢੋ ਪਹਿਲਾਂ ਬਾਹਰ ਵਿਚਾਰਿਆਂ ਨੂੰ।
ਬੈਕ ਕਰ। ਆ ਮੈਂ ਗਾਮੇ ਦੇ ਨਾ ਸੱਚੀ ਹੋ ਗਿਆ। ਬੈਕ ਕਰ, ਗਾਂ ਨੂੰ ਧੱਕੀ ਜਾਣਾ ਐ ਨੂੰ ਕਰਕੇ ਬੈਕ ਹੈ।
ਸਾਰੇ ਬ੍ਰਾਂਡ ਹੀ ਆ ਗਏ ਬਾਬੇ, New holland ਵੀ ਆ ਗਿਆ ਤੇ ਜੌਂਡੀਅਰ ਵੀ ਆ ਗਿਆ, ਉਧਰੋਂ ਡੀ ਆਈ ਆ ਗਿਆ। ਤਿੰਨੇ ਚਾਰੇ ਇਕੱਠੇ ਰੰਗ ਹੋ ਗਏ। ਇਧਰ ਸੰਗਲ ਹੀ ਨਿਕਲਦਾ ਕਹਿੰਦੇ ਮਸ਼ੀਨ ਦਾ ਹਜੇ ਪਤਾ ਨਹੀਂ ਕਦੋਂ ਨਿਕਲੂਗੀ।
ਓਏ ਉਧਰੋਂ ਕਿੱਲੀ ਕੱਢ ਲਾ।
ਸੱਟ ਨਾ ਖਾ ਲਈ।
ਆ ਕਿਹੜਾ ਹਲਦੀ ਐ ਕਿ ਘੁੰਮਦੀ।
ਨਿੱਕੂ ਕੱਢੂਗਾ ਹੁਣ। ਆ ਕਿੱਲੀ ਕੱਢ ਲੈ, ਕਿੱਲੀ ਮਾਰ ਇਹਦੇ, ਕਿੱਲੀ ਮਾਰਾ ਕੱਢ ਕੇ ਟਾਪ ਲਿੰਕ ਵਾਲੀ ਕਿੱਲੀ ਲੈ ਲੈ ਨਾ ਯਾਰ। ਨਿਕਲ ਗਈ, ਨਿਕਲ ਗਈ ਬਸ ਉਧਰੋਂ। ਇਹ ਹਜੇ ਵੀ ਨਿਕਲ ਜਾਂਦੀ ਸੀ।
ਚੱਲ।
ਲੈ ਬਾਬੇ ਪੈਣਗੇ ਤਿੰਨਾਂ ਦੇ ਟੋਚਨ ਤੇ ਪੈਣਗੇ ਬੜਾ।
ਆ ਕਿਹੜੇ ਦਾ ਪਾਵਾਂ?
ਆ ਇਹਦੇ ਚ ਪਾ ਦੇ,
ਆਹ ਉਹ ਹੀ ਪਾ ਦੇ।
ਆ ਵੱਡਾ ਹੈ
ਕਿੰਨਾ ਕੁ ਲੰਮਾ ਇਹ?
ਪੂਰਾ ਹੀ ਹੈ।
ਗਹਿਰਾ ਕਰਕੇ ਪਰਲੇ ਪਾਸੇ ਪਾ ਦੇ, ਗਹਿਰਾ ਉਹ ਚ ਪਾ ਦੇ, ਉਹ ਤੇ ਗੰਢ ਮਾਰ ਦੇ।
ਇੱਕ ਇਹਦੇ ਵਾਲਾ
ਓਏ ਉਹ ਕੱਢੋ। ਫੜ ਜਾ ਨਿੱਕੇ ਓਏ, ਆਏ ਨਾ ਪਾ, ਆਏ ਨਾ ਪਾ।
ਕਰ ਲੋ ਤਿਆਰ ਪੂਰਾ।
ਕੰਮ ਖਤਰੇ 'ਚ ਹੀ ਆ ਬਾਬੇ, ਉਹ ਦੇਖੋ ਕੀ ਬਣਦਾ, ਨਿਕਲ ਜਿਹੜਾ ਚੰਗੀ ਗੱਲ ਹੀ ਆ। ਪਹਿਲੇ ਗੇੜੇ 'ਚ ਬੂਥ ਕਢਾ ਤੀ ਵਿਚਾਰੀ ਦੀ ਇਹਦੇ 'ਚ ਗਾਰੇ 'ਚ। ਪਹਿਲਾਂ ਤਾਂ ਲੰਘ ਗਈ ਸੀ ਤੇ ਹੁਣ ਘਰਾਂ ਦੀਆਂ ਤਿਆਰੀਆਂ ਸੀਗੀਆਂ, ਕਹਿੰਦੇ ਲੈ ਜਾਈਏ ਛੇ ਛੇ ਦੀ ਖਾਈਏ ਰੋਟੀਆਂ, ਪਰ ਐ ਨਹੀਂ ਪਤਾ ਇਹ ਭੁੱਖੇ ਮਾਰੂ ਅੱਜ ਤਾਂ।
ਓਏ ਬੜਾਵਾ ਕਾਹਦਾ ਦੇਦਾ?
ਆਹ ਫਿਰ ਨਿਕਲਦਾ ਨਹੀਂ ਨਹੀਂ ਤਾਂ ਫਿਰ
ਲਗਾਤਾਰ ਇਕੱਠੇ ਚੱਲਣਗੇ, ਦੋ ਦਾ ਬਰਾਬਰ ਅੱਗੇ ਪਿੱਛੇ ਪਾ ਦੇ ਤੇ ਇਹਨੂੰ ਸਾਈਡ ਤੇ ਕਰਤਾ ਮਾੜਾ ਜਿਹਾ।
ਹੋਰ ਟ੍ਰੈਡ ਕਰ
ਹਾਲਾ ਬੈਟਰੀ ਦਾ ਇਸ਼ਾਰਾ ਕਰ ਲੈ ਜੇ ਕਰਨ ਦਾ, ਬੈਟਰੀ ਮਾਰਦੀ ਜੇ ਕੋਈ ਜ਼ਰੂਰਤ ਹੋਈ ਤਾਂ ਹੁਣ ਉਹਦੇ ਬੰਨੀ ਉਹਦੇ ਬੰਨੀ ਡਰਾਈਵਰ ਬੰਨੀ ਕਈ ਵਾਰ। ਇਕੱਠਿਆਂ ਦਾ ਜ਼ੋਰ ਲਵਾਓ, ਸਹੀ ਹੈ। ਖਾਲੀ ਤਾਂ ਬਾਹਰ ਕੱਢੋ ਉਹਨੂੰ। ਤੇ ਲੋਹਰ ਹੀ ਬੜੀ ਚਮਕਦੀ ਹੈ। ਨਿੱਕੂ ਡਰਾਈਵਰ ਜੜਿਆ, ਨਿੱਕੂ ਪੂਰਾ ਹਾਈ ਡਰਾਈਵਰ ਹੈ। ਚੱਲ ਚੱਲ, ਓਏ ਹੌਲੀ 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 ਓਏ। ਆਵੇ ਆਹ ਤਾਂ ਬੜਾ ਖਤਰੇ ਵਾਲਾ ਕੰਮ ਹੋ ਗਿਆ ਓਏ, ਬਸ ਆਹ ਤਾਂ ਬੜਾ ਖਤਰਨਾਕ ਕੰਮ ਹੋ ਗਿਆ ਬਾਈ।
ਓ ਬੰਦ ਕਰ ਲਾ, ਆਹ ਥੱਲੇ ਪੱਖੇ ਤੋੜ ਲਾਂਗੇ, ਪੱਖੇ ਵਿੰਗੇ ਕਰ ਲਾ, ਰੁਕ ਜੋ, ਬੰਦ ਕਰ ਲੋ ਕਿਹੜਾ।
ਸਹੀ ਗੱਲ ਆ, ਖਿੱਚ ਆ ਥੱਲੇ ਲੱਗਿਆ
ਪੁਰਾਣੀ ਤਾਂ ਸੁਖੀ ਬਾਤ ਦੇ, ਆਹ ਪੰਗਾ ਕਿੱਧਰੋਂ ਲਿਆ ਤੇ
ਉਹਨਾਂ ਤੋਂ ਬਹੁਤ ਬੈਠਾ ਮੇਰੇ ਕਹਿੰਦੇ ਬਿੰਨਾ ਖੜਾਈ ਆ ਤਾਂ ਠੀਕ ਹੋ ਨਹੀਂ ਚਾਰ
ਲਿਆ ਤਾਂ ਬੰਨ
ਅੜ
ਵਾਰ
ਇੰਨਾ ਪਤਾ ਹੁੰਦਾ
ਗੜਾ ਦੀ ਮੈਂ ਕਹਿ ਸੀਗਾ ਉਦੋਂ ਡੈਡੀ ਉਹਦਾ ਘਰੇ ਲਿਆ।
ਬਿੰਨਾ ਖੜਾ ਲਿਆ। ਮੈਂ ਸੁਖਪਾਲ ਨੇ ਕਿਹਾ ਮੁਕੋ ਇਹਨਾਂ ਅੱਠ ਖੜਾ ਦਿਓ ਲਿਆ ਕੇ ਮੋਜੇ ਬਿਨ ਕੇ ਟਪਾਉ ਕਰੋ।
ਆ। ਨਿੱਕੂ
ਲਿਆ ਰਾਜਦੀਪ
ਬਿੰਨ ਕੇ ਤਾਂ ਠਾਣਾ ਹੀ ਹੋ
ਕਿਹਦੀ ਮੰਨਦਾ ਹੈ?
ਸਪਲਾਉ ਲਿਆਓ ਕਈ ਹੋਰ ਦੇ ਉਹਨਾਂ ਤੋਂ ਹੋਰ ਪੱਟੀ।
ਨਿੱਕੂ ਕਹਿੰਦਾ ਮੈਂ ਟਪਾਉਣੀ ਪਾਣੀ ਵੇਚਦੀ ਐ। ਨਿੱਕੂ ਕਹਿੰਦਾ ਮੈਂ ਟਪਾਉਂ ਪਾਣੀ ਵੇਚਦੀ।
ਹੈ ਵੀ ਤੂੰ ਤਾਂ
ਤੇ ਟਾਇਰ ਤੇ ਫੌਜ ਨਹੀਂ ਪਈ ਗਈ ਇਹਦੇ ਕੁਦਰਤੀ ਪਰਾਲੀ।
ਥੱਲੇ ਉਹ ਪ੍ਰੈਸ ਕਰਦੀ ਹੋਣੀ।
ਤੂੰ ਨਿਕਲਦੇ ਸਾਰੇ ਇੱਥੇ ਰੋਕ ਹੀ ਲਈ ਬਸ।
ਲੈ ਵੀ ਮੁਕਾਬਲਾ ਮੁਕਾਬਲਾ ਦੁਬਾਰੇ ਸ਼ੁਰੂ ਹੋ ਰਿਹਾ ਹੁਣ। ਪਹਿਲੀ ਵਾਰ ਚ ਬਣੀ ਨਹੀਂ ਗੱਲ, ਰਾਜਦੀਪ ਨੇ ਕੱਚ ਛੱਡਤੀ ਕਹਿੰਦੇ ਕੋਈ। ਉਹ ਤੋੜਨਾ ਇਹਨੂੰ ਜਮਾਂ ਹੀ
ਓਏ ਇਹਨੂੰ ਆਏ ਟੇਢਾ ਕਰ ਲੈ ਜਾਂ ਤਾਂ ਹੋਰ
ਕੱਢ ਲੈਣਾ ਯਾਰ, ਇੱਧਰ ਸਾਈਡ ਜੀ ਤੇ ਕਰ ਲੈ ਇਹਨੂੰ।
ਇੱਥੇ ਬਹਿ ਜੂ, ਇੱਥੇ ਕੋਈ ਨਹੀਂ ਪੈਣਾ ਇਹਦਾ। ਹੁਣ ਮਾਰੀ ਇਸ਼ਾਰਾ ਕਰੀ ਲੈ ਬਾਬੇ, ਦੁਬਾਰੇ ਚੱਲ ਪਿਆ ਕੰਮ ਤਿੰਨਾਂ ਟਰੈਕਟਰਾਂ ਦਾ।
ਬਸ
ਚੱਲ ਓ ਚੱਲ। ਝੋਟਾ ਬੰਦ ਹੀ ਹੋ ਗਿਆ ਸੀਗਾ, ਟਰਮੀਨਲ ਹੀ ਕਹਿੰਦੇ ਟੁੱਟਿਆ ਪਿਆ ਸੀਗਾ ਬੈਟਰੀ ਵਾਲਾ। ਉਹ ਚਾਬੀ ਦੇ ਦੇ ਉਹਨੂੰ।
ਬਾਪ ਚਾ ਮਰਿਆ ਸੀਗਾ।
ਟਰਮੀਨਲ ਸਟਾਰਟ ਹੀ ਨਹੀਂ ਹੋਇਆ ਸੀ ਯਾਰ, ਜ਼ੋਰ ਕਿੱਥੇ ਲਾਊਗਾ। ਓਏ ਤੂੰ ਹੀ ਖਬੋ ਹੀ ਰੱਖਿਆ ਪਹਿਲਾਂ ਹੀ। ਓਏ ਚੱਲ ਚੱਲ ਚੱਲ, ਲੈ ਗਈ ਲੈ ਗਈ ਲੈ ਗਈ, ਚੱਲ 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 ਚੱਲ, ਬਣ ਗਈ ਗੱਲ, ਬਣ ਗਈ। ਓਏ ਬਣ ਗਈ ਬਣ ਗਈ ਗੱਲ ਬਣ ਗਈ।
ਓਏ ਅੱਗਾ ਵੀਡੀਓ ਬਣਾ
ਓਏ ਆ ਕੀ ਹੋ ਗਿਆ ਓਏ? ਓਏ ਆ ਕੀ ਹੋ ਗਿਆ? ਕੁਛ ਨਹੀਂ ਆਇਆ, ਕੁਛ ਨਹੀਂ ਆਇਆ, ਹੀ ਨਿਕਲਿਆ।
ਢੱਕਣ ਸਰੀ ਲਗਾ ਲਈ ਉੱਤੇ ਲੈ।
ਆ ਲੈ ਰਾ, ਬਹੁਤ ਵਧੀਆ ਹੋ ਗਿਆ, ਨਿਕਲ ਗਿਆ ਬਸ। ਨਿਕਲ ਗਈ ਨਿਕਲੀ ਬਾਬੇ, ਬਣ ਗਈ ਬਣ ਗਈ ਗੱਲ। ਜ਼ੋਰ ਰਾਸ ਆ ਗਿਆ ਟਰੈਕਟਰਾਂ ਦਾ। ਵਧੀਆ ਕਰਕੇ ਸੈੱਟ ਕਰਕੇ ਲਾ ਦੇ।
ਆ ਫੜ ਯਾਰ।
ਹਾਸੀ ਜੀ ਆਉਂਦੀ ਸੀ ਦੇਖ ਕੇ ਟਰੈਕਟਰ।
ਅਰੇ ਉਹ ਸਾਈਕਲ ਕਾਢ ਦੇ। ਵੱਜਣ ਦਾ ਸਾਰਾ ਹੀ ਲੈ ਜਾਂਦਾ।
ਬਾਬੇ ਤਕੜਿਆਂ ਟੋਇਆਂ ਜੀ ਫਸੀ, ਦਿਖਾਉਣੇ ਆ ਕਿੱਡੇ ਕੁ ਤਕੜੇ ਟੋਏ ਐ।
ਓਏ ਨੂੰ ਅੱਟਾ ਤੋਏ।
ਓਏ ਐਟਰ ਦੁਬਾਰੇ ਫੇਰ ਟਪਾਉਣੀ ਆ ਹਜੇ। ਟੋਆ ਤਾਂ ਐਡਾ ਤਕੜਾ ਹੀ ਸੀਗਾ ਤੇ ਇੱਥੇ ਲੱਗ ਗਈ ਤੇ ਬੂਥ।
ਹੈ ਵੀ ਟੋਏ ਪੱਟਣੇ ਆ।
ਹਾਂ ਦੇਖ ਲਓ ਪਟਨੇ ਆ ਤਾਂ ਸਾਰੀ ਰਾਤ ਇੰਨੇ ਕਣੇ ਕੰਮ ਇੰਨਾ ਵਧਾਤਾ, ਦੇਖ ਲਓ ਮਿੱਤਰੋ।
ਪੂਰਾ ਖਤਰੇ ਵਾਲਾ ਬਾਬਿਆ।
ਨਿੱਕੂ ਡਰਾਈਵਰ ਬਣਦਾ ਸੀ ਤਕੜਾ ਤੇ ਨਿੱਕੂ ਨੂੰ ਲਾ ਲਿਆ ਕਹੀ ਤੇ, ਕਹਿੰਦਾ ਆ ਜਾ ਤੈਨੂੰ ਬਣਾ ਕੇ ਦਿੰਨੇ। ਲੀਏ ਦਾ ਦੱਸਦੇ ਹੁਣ, ਲੀਏ ਦੀ ਟ੍ਰੇਨਿੰਗ ਦਿੰਦੇ ਵੀ ਇਹੋ ਜਿਹਾ ਲੀਆ ਹੋਣਾ ਚਾਹੀਦਾ। ਹਾਂ ਇਹ ਤਾਂ ਹੁੰਦੀ ਹੈ, ਸਾਰੇ ਕੰਮ ਹੀ ਕਰਨੇ ਪੈਂਦੇ ਕਿਹਣੇ ਫੋਰਮੈਨ। ਲੈ ਵੀ ਹੁਣ ਸਾਰਿਆਂ ਦੀ ਲਵਾਊਗਾ ਨਿੱਕੂ, ਕਿਹੜਾ ਐ ਬੇਇੱਜ਼ਤੀ ਨਹੀਂ ਹੋਣ ਦਿੰਦਾ ਆਪਦੀ ਨਿੱਕੂ।
ਚਲਾ ਦੇ।
ਲੈ ਵੀ ਹੁਣ ਦੁਬਾਰੇ ਫੇਰ ਕਹਿੰਦੇ ਚਲਾ ਟਪਾਵਾਂਗੇ ਇੱਥੋਂ ਦੀ। ਲੀਆ ਲੂਆ ਤਿਆਰ ਕਰਦਾ, ਰੇਸ ਲੈ ਕੇ ਆਊ ਪੂਰੀ ਫੁੱਲ ਹੁਣ।
ਤੂੰ ਆ ਉੱਠ ਜੇ ਬਾਹਰ ਰੱਖੇ ਇਹਨਾਂ ਦੇ ਲਾ ਦੇ
ਦਰਸ਼ਕ ਵਾਲੇ ਆਏ ਖੜੇ ਐ।
ਮੇਰਾ ਇੰਨਾ ਆਪਣਾ ਖੜੀ।
ਪੂਰਾ ਮੌਸਮ ਬਣਾ ਕੇ ਲਿਆਊ ਮੈਨੂੰ ਲੱਗਿਆ ਨਾ।
ਬੂਤੇ ਬੂਤੇ
ਨਾ ਨਾ, ਇੱਥੇ ਲਗਾਉਣੀ ਆ ਗਈ।
ਓਏ ਪਰਾਲੀ ਸਿੱਟ ਤੇ।
ਬਹਿ ਕੇ ਲੈ ਕੇ ਆਊ ਅੱਗੇ ਹੁਣ।
ਫੇਰ ਜੋੜ ਲਾਂਗੇ।
ਓਏ ਉੱਥੇ ਟੋਏ ਤਾਂ ਹੈ ਨਹੀਂ ਅਗਲੀ ਸਾਈਡ।
ਓਏ
ਉਹ ਟੋਇਆਂ ਜੀ ਸੱਟ ਲਓ, ਮੈਨੂੰ ਤਾਂ ਲੱਗਿਆ ਤੁਸੀਂ ਉੱਥੇ। ਰਾਜ ਦੀ ਦੇਖ ਲਾ ਓਏ, ਟੋਏ ਨਾ ਹੁਣ ਉੱਥੇ ਬਹਿ ਜੂ ਜਗਾੜ ਸਾਰਾ ਹੀ।
ਆਓ ਲਿਆਓ, ਸਾਡੇ ਕਹਿੰਦੇ ਮੰਨ
ਉਹ ਬਣ ਗਈ, ਬਣ ਗਈ ਗੱਲ ਬਣ ਗਈ। ਜਿੱਤ ਗਏ, ਜਿੱਤ ਗਏ।